ਚਾਹ ਪੁਣੀਆਂ ਲੈ, ਜੱਗ ਲੈ, ਥੱਲੇ ਧਰਨ ਵਾਲੇ ਡਸਟਬਿਨ ਜੇ ਲੈ ਲੋ।
ਓ ਹੈਲੋ।
ਹਾਂਜੀ।
ਆ ਡਸਟਬਿਨ ਜਾਂ ਕਿੰਨੇ ਦਾ ਹੈ?
ਇਹ ਬਾਈ 300 ਦੇ ਤਿੰਨ ਨੇ।
ਕਮਾਲ ਦੀ ਗੱਲ ਆ ਯਾਰ, ਇੰਨੀ ਲੁੱਟ ਮਚਾਈ ਪਈ ਆ ਤੈਂ।
ਹਾਂ ਬਾਈ।
100 ਦਾ ਇੱਕ ਲਾ ਲਾ।
100 ਦਾ ਇੱਕ?
ਹਾਂ।
ਚੱਲ ਲੈ ਲੈ ਯਾਰ, ਲੈ ਫਿਰ 100 ਦਾ ਇੱਕ ਲੈ ਲੈ।
ਤੇ ਆਹ ਉਹ ਕਿੰਨੇ ਦਾ ਗਾ ਆਹ ਡੰਡਾ ਜਾ?
ਆਹ?
ਹਾਂ।
ਇਹ ਬਾਈ 350 ਦਾ ਹੈਗਾ।
350 ਦਾ?
ਹਾਂ।
ਤੂੰ ਯਾਰ ਜਮੀ ਚਲੋ ਉਹ ਲੁੱਟ ਮਚਾਈ ਬੈਠਾ ਇੱਥੇ।
ਕਿਉਂ, ਕਿਹੜੀ ਗੱਲੋਂ?
400 ਦਊ ਮੈਂ ਤਾਂ।
ਚੱਲ ਲੈ ਲੈ ਯਾਰ, ਲੈ ਬਾਈ।
ਤੇ ਆ ਚਾਹ ਪੁੰਨੀ ਕਿੰਨੇ ਦੀਆਂ ਨੇ?
ਇਹ ਬਾਈ 100 ਦੀਆਂ ਸੱਤ ਨਹੀਂ ਆ ਯਾਰ।
100 ਦੀਆਂ ਸੱਤ?
ਹਾਂ।
ਉਹ ਤੂੰ ਯਾਰ ਬੰਦਾ ਕਿ ਕੀ ਆ?
ਕਿਉਂ ਯਾਰ?
150 ਦਊ ਮੈਂ ਤਾਂ, ਇਦੋਂ ਵੱਧ ਨਹੀਂ ਦੇਣੇ।
ਚੱਲ ਲੈ ਬਾਈ, ਲੈ ਲੈ ਯਾਰ। ਠੀਕ ਹੈ। ਆ ਵੀ ਲੈ ਲੈ, ਹੁਣ ਤਾਂ ਯਾਰ ਇੱਕ ਦੋ ਰਹਿ ਗਏ।
ਚੱਲ ਆ।
300 ਦੇ ਲਾ ਦੂੰਗਾ ਯਾਰ।
ਲਾ ਦੇਗਾ?
ਹਾਂ, 300 ਦੇ ਲਾ ਦੂੰਗਾ।
350 ਦਊ।
ਦੇ ਦੇ, ਆ ਪੈਸੇ ਫੜਾ ਦੇ।
ਆ ਲੈ।
ਪੈਸੇ ਆ ਗਏ ਸਾਰੇ।
ਹਾਂ।
ਬਾਈ ਮੈਂ ਕਹਿਣਾ ਸੀਗਾ।
ਹਾਂ।
ਕਿਹੜੇ ਸਕੂਲ ਚ ਪੜਿਆ ਬਾਈ ਤੂੰ?
ਕਿਉਂ?
ਉੱਥੇ ਮੈਂ ਆਪਦੇ ਜਵਾਕਾਂ ਨੂੰ ਲਾਉਣਾ ਯਾਰ।
ਮੈਂ ਤਾਂ ਇੱਧਰ ਉੱਤਰਾਖੰਡ ਪੜਿਆ।
ਅੱਛਾ।
ਹਾਂ।
ਨੌਕਰੀ ਤੇ ਲੱਗ ਗਿਆ ਸੀਗਾ ਕੋਈ, ਮਿਲ ਗਈ ਜੌਬ?
ਭਾਲ ਜਾਰੀ ਆ ਹਜੇ।
ਅੱਛਾ।
ਹਾਂ।
ਕਿਹੜੀ ਕਿਹੜੀ ਨੌਕਰੀ ਭਾਲਦਾ ਤੂੰ?
ਮੈਂ ਆਹ ਟੀਚਰ ਹਿਸਾਬ ਦਾ ਹੀ ਲੱਗੂ ਸਿੱਧਾ।
ਤੇਰੇ ਹਿਸਾਬ ਵਾਲੇ ਦਾ ਫਿਰ ਭੈਣੇ ਕਿਤੇ ਹੋਰ ਨਾ ਪਾਰ ਲੰਘ ਜਾਣਾ। ਚੰਗਾ ਬਾਈ।
ਕਿਉਂ?
ਬਸ ਕਿਉਂਕਿ ਚੰਗਾ ਬਾਈ।